ਨੈਸ਼ਨਲ ਖੋਖੋ ਚੈਂਪੀਅਨਸ਼ਿਪ ਕੋਲੰਪੁਰ 'ਚ ਹੋਈ ਮਹਾਰਾਸ਼ਟਰ ਦੇ ਵਿੱਚ, ਜਿਸ ਦੇ ਵਿੱਚ ਸਮਾਣਾ ਉਪਮੰਡਲ ਦੇ ਪਿੰਡ ਫਤਿਹਗੜ੍ਹ ਛੰਨਾ ਸੀਨੀਅਰ ਸੈਕੰਡਰੀ ਸਕੂਲ ਹੈ ਜਿਹੜਾ, ਉਸ ਦੇ ਵਿਦਿਆਰਥੀ ਜਿਹੜੇ ਖੋਖੋ ਖਿਡਾਰਨਾਂ ਸੀ, ਇਹ ਤਿੰਨ ਖਿਡਾਰਨਾਂ ਇਸ ਸਕੂਲ ਤੋਂ ਗਈਆਂ ਸੀ ਜਿਨ੍ਹਾਂ ਨੇ ਕਾਂਸੇ ਦਾ ਤਗਮਾ ਹਾਸਲ ਕੀਤਾ ਹੈ। ਇਹਨਾਂ ਨਾਲ ਪੰਜਾਬ ਦੀ ਹੋਰ ਵੀ ਸਕੂਲਾਂ ਦੀ ਲੜਕੀਆਂ ਹੋਣਗੀਆਂ, ਲੇਕਿਨ ਇਨ ਲੜਕੀਆਂ ਨੇ ਉੱਥੇ ਚੰਗਾ ਪ੍ਰਦਰਸ਼ਨ ਕੀਤਾ ਹੈ ਔਰ bronze ਮੈਡਲ ਜਿਹੜਾ ਹਾਸਲ ਕੀਤਾ ਹੈ। ਉਸ ਦੇ ਬਾਅਦ ਪਿੰਡ ਵਾਸੀਆਂ ਵੱਲੋਂ, ਸਰਪੰਚ ਵੱਲੋਂ, ਪੰਚਾਇਤ ਵੱਲੋਂ, ਸਕੂਲ ਵੱਲੋਂ ਇਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ। ਇਨ ਬੱਚਿਆਂ ਨਾਲ ਵੀ ਗੱਲਬਾਤ ਕਰਦੇ ਹਾਂ। ਕਿਸ ਤਰ੍ਹਾਂ ਦਾ ਤੁਸੀਂ ਖੇਡ ਦਾ ਪ੍ਰਦਰਸ਼ਨ ਕਰਕੇ ਆਏ ਹੋ?
ਕੋਮਲਪ੍ਰੀਤ ਕੌਰ।
ਹਾਂ ਕੋਮਲ, ਕਿੱਥੇ ਖੇਡਾਂ ਹੋਈਆਂ ਔਰ ਤੁਸੀਂ ਕਿੰਨੇ ਅੰਡਰ ਏਜ ਮੇ ਮੰਨ ਲਓ ਉੱਥੇ ਮੁਕਾਬਲੇ ਸੀ ਤੁਹਾਡੇ?
ਅੰਡਰ 14।
ਅੰਡਰ 14 ਜੀ ਖੇਡੇ ਸੀ ਅਸੀਂ।
ਮਹਾਰਾਸ਼ਟਰ।
ਮਹਾਰਾਸ਼ਟਰ ਕੋਲਾਪੁਰ ਵਿੱਚ ਹੀ।
ਕਿਸ ਤਰ੍ਹਾਂ ਕੇ ਕਿਹਦੇ ਕਿਹਦੇ ਨਾਲ ਤੁਹਾਡੇ ਮੁਕਾਬਲੇ ਹੋਏ ਟੀਮਾਂ ਨਾਲ?
ਮਹਾਰਾਸ਼ਟਰ ਨਾਲ, ਕੇਰਲਾ ਨਾਲ,
ਤਾਮਿਲਨਾਡੂ,
ਆਂਧਰਾ ਪ੍ਰਦੇਸ਼, ਤਾਮਿਲਨਾਡੂ ਨਾਲ ਜੀ, ਝਾਰਖੰਡ। ਮਨਜੋਤ ਕੌਰ।
ਮਨਜੋਤ, ਕਿਹੜੀ ਕਲਾਸ 'ਚ ਪੜ੍ਹ ਰਹੇ ਹੋ ਤੁਸੀਂ?
9th।
Kho kho ਦੀ ਚੈਂਪੀਅਨਸ਼ਿਪ 'ਤੇ ਗਏ ਹੋ ਤੁਸੀਂ, ਤੀਜਾ ਸਥਾਨ ਦੇਸ਼ 'ਚ ਹਾਸਲ ਕੀਤਾ ਹੈ।
ਹਾਂਜੀ।
ਕਿਹਨੂੰ ਕਿਹਨੂੰ ਹਰਾਇਆ ਉੱਥੇ?
ਮਹਾਰਾਸ਼ਟਰ, ਕੋਲਾਪੁਰ, ਰਾਜਸਥਾਨ, ਕੇਰਲਾ।
ਹਰਿਆਣਾ। ਅੱਛਾ, ਵੱਧ ਤੋਂ ਵੱਧ ਪੋਜੀਸ਼ਨ ਕਰਾਂਗੇ ਵੀ ਮਿਹਨਤ ਕਰਾਂਗੇ ਤਾਂ ਅਗਲੀ ਵਾਰ ਅਸੀਂ ਫਸਟ ਆਈਏ, ਸੋਨੇ ਦਾ ਤਗਮਾ ਲੈ ਕੇ ਆਈਏ।
ਇਹਨਾਂ ਦਾ ਪ੍ਰਦਰਸ਼ਨ ਬਹੁਤ ਵਧੀਆ ਰਿਹਾ ਜੀ। ਉੱਥੇ ਸਾਡੀ ਇਹ ਬੇਟੀ ਨੇ ਹਰੇਕ ਮੈਚ ਦੇ ਵਿੱਚ ਇੱਕ ਜਾਂ ਦੋ ਪੁਆਇੰਟ ਇਹਨੇ ਹਾਸਲ ਕੀਤੇ ਟੱਚਿੰਗ ਪੁਆਇੰਟ ਦੇ ਵਿੱਚ। ਇਹ ਬੇਟੀ ਨੇ 1.5 ਮਿੰਟ ਰਨਿੰਗ ਕੀਤੀ, ਠੀਕ ਹੈ ਜੀ, ਹਰੇਕ ਮੈਚ ਦੇ ਵਿੱਚ, ਯਾਨੀ 1.75, 1.5 ਮਿੰਟ ਦੇ ਵਿੱਚ। ਇਹ ਤਾਂ ਕਮਾਲ ਹੀ ਕਰ ਜਾਂਦੀ ਹੈ ਜੀ ਬੇਟੀ। ਹਾਂਜੀ, ਮਨਜੋਤ ਕੌਰ ਜੀ, ਹਾਂਜੀ।
ਕਿੰਨੀ ਟੀਮਾਂ ਸੀ ਉੱਥੇ ਨੈਸ਼ਨਲ ਦੇ ਵਿੱਚ ਗਈਆਂ ਸੀ?
ਉੱਥੇ ਕੁੱਲ ਮਿਲਾ ਕੇ 40 ਕੁ ਟੀਮਾਂ ਆਉਂਦੀਆਂ ਨੇ।
40 ਟੀਮਾਂ।
ਹਾਂਜੀ। 30 ਕੁ ਸਟੇਟਾਂ ਵਿੱਚ।
40 ਟੀਮਾਂ ਵਿੱਚੋਂ ਪੂਰੇ ਦੇਸ਼ ਤੋਂ ਪਹੁੰਚੀਆਂ ਟੀਮਾਂ।
ਹਾਂਜੀ, ਇਹ ਸਾਰੇ ਦੇਸ਼ 'ਚ।
ਤੇ ਤੀਜਾ ਨੰਬਰ ਆਇਆ ਇਹਨਾਂ ਦਾ।
ਹਾਂਜੀ, ਥਰਡ ਪੋਜੀਸ਼ਨ। ਮੈਂ ਬਹੁਤ ਵਧੀਆ ਫੀਲ ਕਰ ਰਿਹਾ ਜੀ, ਕਿਉਂਕਿ ਮੇਰੀ ਲਗਾਤਾਰ ਮਿਹਨਤ ਰਹੀ ਹੈ, ਟੀਚਿੰਗ ਸਟਾਫ ਦਾ ਸਹਿਯੋਗ ਰਿਹਾ, ਪ੍ਰਿੰਸੀਪਲ ਮੈਮ ਜੀ ਦਾ, ਸਾਰੇ ਸਟਾਫ ਦਾ ਜੀ, ਪਿੰਡ ਦਾ ਵੀ ਸਹਿਯੋਗ ਰਿਹਾ ਜੀ। ਪਿਛਲੀ ਵਾਰ ਅਸੀਂ ਨੈਸ਼ਨਲ ਵਾਸਤੇ ਕੈਂਪ ਲਗਾਇਆ ਸੀਗਾ ਜੀ, ਜਿਹਦੇ ਵਿੱਚ ਪਿੰਡ ਵਾਲਿਆਂ ਨੇ ਬਹੁਤ ਸਹਿਯੋਗ ਕੀਤਾ, ਪ੍ਰਿੰਸੀਪਲ ਮੈਮ ਜੀ ਦਾ ਬਹੁਤ ਸਹਿਯੋਗ ਰਿਹਾ ਜੀ, ਸਾਰੇ ਸਟਾਫ ਦਾ ਰਿਹਾ ਵੈਸੇ। ਅਤੇ ਬਾਕੀ ਅਸੀਂ ਪਿਛਲੇ ਸਾਲ ਤੋਂ ਹੀ ਲੱਗੇ ਹੋਏ ਸੀਗੇ। ਸਾਡੀ ਇਹ ਸੀਗੀ ਦਿਲੀ ਇੱਛਾ ਕਿ ਅਸੀਂ ਕੋਈ ਨਾ ਕੋਈ ਪੋਜੀਸ਼ਨ ਹਾਸਲ ਕਰੀਏ, ਉਹ ਐਤਕੀ ਸਾਡੀ ਪੂਰੀ ਹੋਈ।
ਸਰਪੰਚ ਸਾਹਿਬ ਤੁਹਾਡੇ
ਬਹੁਤ ਖੁਸ਼ੀ ਦੀ ਗੱਲ ਆ ਜੀ। ਸਾਰਾ ਸਟਾਫ ਸੀਨੀਅਰ ਸੈਕੰਡਰੀ ਸਕੂਲ ਫਤਿਹਗੜ੍ਹ ਛੰਨਾ ਦਾ ਬਹੁਤ ਹੀ ਵਧਾਈ ਦਾ ਪਾਤਰ ਆ। ਸਾਰਾ ਸਟਾਫ ਨੇ ਬਹੁਤ ਅਣਥੱਕ ਮਿਹਨਤ ਕੀਤੀ ਆ, ਸਪੈਸ਼ਲੀ ਸਰਦਾਰ ਸੁਖਵੰਤ ਸਿੰਘ ਜੀ ਔਰ ਪ੍ਰਿੰਸੀਪਲ ਮੈਡਮ, ਇਹਨਾਂ ਦਾ ਪਹਿਲੇ ਦਿਨ ਤੋਂ ਹੀ ਬਹੁਤ ਵੱਡਾ ਯੋਗਦਾਨ ਰਿਹਾ ਖੇਡਾਂ ਵੱਲ ਬੱਚਿਆਂ ਨੂੰ। ਪਹਿਲਾਂ ਤੋਂ ਸ਼ੁਰੂ ਤੋਂ ਹੀ ਇਹ ਖੋ ਖੋ ਦੀ ਜਿਹੜੀ ਸਾਡੀ ਬਹੁਤ ਸਟਰੋਂਗ ਟੀਮ ਆ, ਅੱਜ ਇਹ ਬੱਚੇ ਜਿਹੜਾ ਨੈਸ਼ਨਲ ਖੇਡ ਕੇ ਆਏ ਨੇ, ਬਹੁਤ ਬਹੁਤ ਖੁਸ਼ੀ ਦੀ ਗੱਲ ਆ।
ਸਕੂਲ ਦਾ ਨਾਮ ਰੋਸ਼ਨ ਹੋਇਆ।
ਬਹੁਤ ਬਹੁਤ ਵਧੀਆ ਲੱਗ ਰਿਹਾ ਜੀ। ਪਿੰਡ ਦਾ ਨਾਮ ਰੌਸ਼ਨ ਹੋਇਆ, ਸਕੂਲ ਦਾ ਨਾਮ ਰੌਸ਼ਨ ਹੋਇਆ। ਇਹ ਜਿਹੜਾ ਅਧਿਆਪਕ ਹੈ, ਜੇ ਅਧਿਆਪਕ ਇਹਦੀ ਅਣਥੱਕ ਮਿਹਨਤ ਕਰੇ ਤਾਂ ਬੱਚੇ ਆਟੋਮੈਟਿਕਲੀ ਕਰਨਗੇ ਜੀ। ਇਹ ਸੁਖਵੰਤ ਸਰ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ। ਸਕੂਲ ਟਾਈਮ ਤੋਂ ਬਾਅਦ ਇਹ ਲਗਾਤਾਰ 2-4 ਘੰਟੇ ਬੱਚਿਆਂ ਨੂੰ ਕਰਵਾਉਂਦੇ ਸੀਗੇ ਔਰ ਬੱਚਿਆਂ ਨੇ ਇਹ ਹੈ ਵੀ ਜੋ ਇਹ ਮਿਹਨਤ ਕੀਤੀ, ਉਹਦਾ ਇਹਨਾਂ ਨੂੰ ਫਲ ਜ਼ਰੂਰ ਮਿਲਿਆ। ਤਾਂ ਬਹੁਤ ਅਸੀਂ ਸ਼ੁਕਰਗੁਜ਼ਾਰ ਹਾਂ ਸਰ ਦੇ ਕਿ ਸਰ ਨੇ ਇੰਨੀ ਮਿਹਨਤ ਕੀਤੀ ਹੈ ਔਰ ਬੱਚਿਆਂ ਨੇ ਮੁਕਾਮ।
ਤੇ ਮੈਂ ਸਰ ਉੱਥੇ 25 ਸਾਲ ਉਸ ਸਕੂਲ 'ਚ ਪੜ੍ਹਾ ਕੇ ਆਇਆ ਜੀ।
ਤੇ ਇਹ ਜਿਹੜੇ ਬੱਚੇ ਗਏ ਨੇ, ਇਹਨਾਂ ਨੂੰ ਵੀ ਸਾਡਾ ਵਿੱਚ ਯੋਗਦਾਨ ਰਿਹਾ ਜੀ। ਤੇ ਬਾਕੀ ਜਿਹੜੇ ਸਾਡੇ ਡੀਪੀ ਸਾਹਿਬ ਨੇ, ਹੁਣ ਤੇ ਲੈਕਚਰਰ ਬਣ ਗਏ ਨੇ ਫਿਜ਼ੀਕਲ ਐਜੂਕੇਸ਼ਨ ਤੇ, ਸੁਖਵੰਤ ਸਿੰਘ ਜੀ ਬਹੁਤ ਮਿਹਨਤੀ ਨੇ। ਉਹਨਾਂ ਦੀ ਮਿਹਨਤ ਦੇ ਨਤੀਜਾ ਇਹ, ਇੰਨੀ ਮਿਹਨਤ ਕੀਤੀ ਉਹਨਾਂ ਨੇ ਵੀ ਸੋਚੀ ਵੀ ਨਹੀਂ ਜਾ ਸਕਦੀ। ਬਾਕੀ ਪ੍ਰਿੰਸੀਪਲ ਗੁਰਸ਼ਰਨ ਕੌਰ ਜੀ, ਉਹਨਾਂ ਦਾ ਬਹੁਤ ਯੋਗਦਾਨ ਹੈ ਜੀ। ਬਾਕੀ ਵੀ ਸਟਾਫ ਜਿਹੜਾ ਸਾਰਾ ਬਹੁਤ ਯੋਗਦਾਨ ਦਿੰਦਾ ਜੀ। ਇੰਨਾ ਯੋਗਦਾਨ ਦਿੰਦੇ ਨੇ, ਸੋਚਿਆ ਵੀ ਨਹੀਂ ਜਾ ਸਕਦਾ ਜੀ। ਤੇ ਇਸੇ ਕਰਕੇ ਜਿਹੜੀ ਹੈ ਸਾਡੀ ਖੋ ਖੋ ਦੀ ਅੰਡਰ 14 ਲੜਕੀਆਂ ਦੀ ਟੀਮ ਇੰਡੀਆ ਖੇਡ ਕੇ ਆਈ ਹੈ ਤੇ ਉਸ 'ਚ ਤੀਜਾ ਸਥਾਨ ਪ੍ਰਾਪਤ ਕੀਤਾ ਹੈ। ਤੇ ਇਸ ਤੇ ਮੈਂ ਬਹੁਤ ਖੁਸ਼ੀ ਦਾ ਪ੍ਰਗਟਾਵਾ ਕਰਦਾ ਤੇ ਸਾਡੇ ਸੁਖਵੰਤ ਸਿੰਘ ਜੀ ਤੇ ਪ੍ਰਿੰਸੀਪਲ ਮੈਡਮ ਨੂੰ ਬਹੁਤ ਬਹੁਤ ਵਧਾਈ ਪੇਸ਼ ਕਰਦਾ ਜੀ।
ਖੋ ਖੋ ਕੀ ਟੀਮ ਫਤਿਹਗੜ੍ਹ ਛੰਨਾ ਸੀਨੀਅਰ ਸੈਕੰਡਰੀ ਸਕੂਲ ਨੇ ਨੈਸ਼ਨਲ ਖੇਡਾਂ ਜਿਹੜੀ ਖੋ ਖੋ ਚੈਂਪੀਅਨਸ਼ਿਪ ਕੋਲੰਪੁਰ ਮਹਾਰਾਸ਼ਟਰ ਦੇ ਵਿੱਚ ਹੋਈ, ਉਸ ਦੇ ਵਿੱਚ ਤੀਜਾ ਸਥਾਨ ਹਾਸਲ ਕੀਤਾ ਹੈ ਔਰ ਪਿੰਡ ਪਹੁੰਚਣ ਤੇ ਇਨ ਖਿਡਾਰਨਾਂ ਦਾ ਪੰਚਾਇਤ ਵੱਲੋਂ, ਸਕੂਲ ਪ੍ਰਿੰਸੀਪਲ ਸਟਾਫ ਵੱਲੋਂ ਵੀ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.